ਲਿਵਿੰਗ ਇੰਡੀਆ ਨਿਊਜ਼ ਅੱਜ ਪਹੁੰਚ ਚੁੱਕਾ ਹੈ ਜੀ ਕੁਦਰਤੀ ਖੇਤੀ ਫਾਰਮ ਸਰਦਾਰ ਭਗਤ ਪੂਰਨ ਸਿੰਘ ਜੀ ਦੇ ਨਾਮ ਤੇ, ਜੋ ਕਿ ਜੰਡਿਆਲਾ ਗੁਰੂ ਲਾਗੇ ਚੱਲ ਰਿਹਾ ਹੈ ਜੀ, ਜਿਸ ਨੂੰ ਕਿ ਰਿਟਾਇਰਡ ਖੇਤੀ ਅਫਸਰ ਬਹੁਤ ਹੀ ਵਧੀਆ ਢੰਗ ਨਾਲ ਚਲਾ ਰਹੇ ਨੇ, ਜਿੱਥੇ ਕਿ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਦਵਾਈ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ, ਕੁਝ ਵੀ ਬਿਨਾਂ ਵਰਤਿਆਂ ਸਭ ਕੁਝ ਇੱਥੇ ਤਿਆਰ ਹੁੰਦਾ ਹੈ, ਜਿਸ ਵਿੱਚ ਹਲਦੀ, ਗੰਨਾ ਅਤੇ ਹੋਰ ਬਹੁਤ ਸਾਰੀਆਂ ਫਸਲਾਂ, ਜਿਨ੍ਹਾਂ ਬਾਰੇ ਸਾਨੂੰ ਇੱਥੇ ਅੱਜ ਜਾਣਕਾਰੀ ਮਿਲੇਗੀ ਤੇ ਤੁਹਾਨੂੰ ਵੀ ਰੂਬਰੂ ਕਰਾਵਾਂਗੇ, ਕਿਉਂਕਿ ਇਸ ਇਲਾਕੇ ਵਿੱਚ ਇਹ ਖੇਤੀ ਬਹੁਤ ਚਿਰ ਤੋਂ ਹੋ ਰਹੀ ਆ, ਪਰ ਬਹੁਤ ਲੋਕ ਅਣਜਾਣ ਨੇ ਕਿ ਵਾਕਈ ਇਸ ਇਲਾਕੇ ਵਿੱਚ ਕੋਈ ਇਹੋ ਜਿਹਾ ਖੇਤੀ ਫਾਰਮ ਵੀ ਹੈ ਜਿੱਥੇ ਦਵਾਈਆਂ ਤੇ ਬਿਲਕੁਲ ਦੀ ਵਰਤੋਂ ਨਹੀਂ ਕੀਤੀ ਜਾਂਦੀ। ਆਓ ਤੁਹਾਨੂੰ ਮਿਲਾਉਂਦੇ ਆ ਜੀ ਇਸ ਖੇਤੀ ਫਾਰਮ ਦੇ ਇੰਚਾਰਜ ਨਾਲ। ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਨੇ ਜੀ ਰਿਟਾਇਰਡ ਟੀਚਰ ਸਰਦਾਰ ਰਾਜਬੀਰ ਸਿੰਘ, ਜਿਹੜੇ ਕਿ ਕੁਦਰਤੀ ਖੇਤੀ ਫਾਰਮ ਸਰਦਾਰ ਭਗਤ ਪੂਰਨ ਸਿੰਘ ਜੀ ਦੇ ਨਾਮ ਤੇ ਉਹਨੂੰ ਔਨ ਕਰਦੇ ਨੇ ਜਾਂ ਕਹਿ ਦਈਏ ਕਿ ਉਹਨੂੰ ਰਨ ਕਰਦੇ ਨੇ। ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਅੱਜ ਕਿ ਇੱਥੇ ਕਿਸ ਤਰ੍ਹਾਂ ਦੀ ਕੁਦਰਤੀ ਖੇਤੀ ਫਾਰਮ ਇਹ ਕਰਦੇ ਨੇ, ਜਿਸ ਨਾਲ ਸਾਡੇ ਕਿਸਾਨ ਭਰਾਵਾਂ ਨੂੰ ਇੱਕ ਵਧੀਆ ਦਿਸ਼ਾ ਮਿਲ ਸਕੇ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਕੋਈ ਸੇਲ ਨਹੀਂ ਹੁੰਦੀ। ਇਹ ਇੱਕ ਸੋਸ਼ਲ ਵਰਕ ਕੰਮ ਹੈ ਭਗਤ ਪੂਰਨ ਸਿੰਘ ਸੁਸਾਇਟੀ ਵੱਲੋਂ, ਜਿੱਥੇ ਕਿ ਕਿਸਾਨਾਂ ਨੂੰ ਫ੍ਰੀ ਬੀਜ ਅਤੇ ਉਹਨਾਂ ਨੂੰ ਹੋਰ ਨਵੀਂ ਤੋਂ ਨਵੀਂ ਤਕਨੀਕ ਦੱਸੀ ਜਾਂਦੀ ਆ ਕਿ ਉਹ ਨਵੀਂ ਖੇਤੀ ਤੇ ਕੁਦਰਤੀ ਖੇਤੀ ਬਗੈਰ ਦਵਾਈਆਂ ਤੇ ਰਸਾਇਣਿਕ ਪਦਾਰਥਾਂ ਤੋਂ ਕਿਵੇਂ ਕਰਨ। ਆਓ ਜੀ, ਪੁੱਛਦੇ ਹਾਂ ਸਰਦਾਰ ਰਾਜਬੀਰ ਸਿੰਘ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਮੂਹ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਜਿਸ ਫਾਰਮ 'ਤੇ ਤੁਸੀਂ ਅੱਜ ਖੜ੍ਹੇ ਹੋ, ਇਹ ਅਸੀਂ 2006 ਦੇ ਵਿੱਚ ਲੈਂਡ ਜਿਹੜੀ ਸੀ ਇਹ ਖਰੀਦੀ ਸੀਗੀ ਔਰ ਅਸੀਂ 2007 ਤੋਂ ਸੁਭਾਸ਼ ਪਾਲੇਕਰ ਜੀ ਦੇ ਫਾਰਮੂਲੇ ਅਨੁਸਾਰ, ਅਮਰਾਵਤੀ ਤੋਂ ਸੁਭਾਸ਼ ਪਾਲੇਕਰ ਜੀ, ਅੱਛਾ। ਉਹਨਾਂ ਦੇ ਫਾਰਮੂਲੇ ਅਨੁਸਾਰ ਅਸੀਂ ਇਹ ਖੇਤੀ ਸ਼ੁਰੂ ਕਰ ਦਿੱਤੀ।
ਭਾਵ ਕਿ ਇੱਕ ਦੇਸੀ ਗਾਂ 30 ਏਕੜ ਵਾਸਤੇ ਜਿਹੜੀ ਆ ਉਹਦਾ ਗੋਬਰ, ਉਹਦਾ ਯੂਰਨ ਜਿਹੜਾ ਆ, ਉਹ ਸਫੀਸ਼ੀਐਂਟ ਆ। ਸਾਨੂੰ ਕੋਈ ਫਰਟੀਲਾਈਜ਼ਰ, ਕੋਈ ਪੈਸਟੀਸਾਈਡ ਦੀ ਕੋਈ ਲੋੜ ਨਹੀਂ।
ਇੱਕ ਦੇਸੀ ਗਾਂ 30 ਏਕੜ ਲਈ।
ਇੱਕ ਦੇਸੀ ਗਾਂ 30 ਏਕੜ, ਕਿਉਂਕਿ 1 ਗ੍ਰਾਮ ਦੇ ਵਿੱਚ ਕਈ ਕਰੋੜ ਜੀਵਾਣੂ ਹੁੰਦੇ ਜਿਹੜੇ ਧਰਤੀ ਦੀ, ਸੂਖਮ ਜੀਵਾਣੂ ਜਿਹੜੇ ਧਰਤੀ ਦੀ ਉਪਜਾਊ ਸ਼ਕਤੀ ਬਣਾਉਂਦੇ ਆ।
ਠੀਕ ਹੈ ਜੀ।
ਦੂਸਰਾ, ਇਹ 85% ਤੁਹਾਡੇ ਮਿੱਤਰ ਕੀਟ ਨੇ ਜਿਹੜੇ ਤੁਹਾਡੇ ਹਵਾ 'ਚ ਨੇ, ਪਾਣੀ 'ਚ ਨੇ, ਧਰਤੀ 'ਚ ਨੇ। ਹਾਂਜੀ। ਔਰ 15% ਦੁਸ਼ਮਣ ਨੇ। ਅਸੀਂ ਅੱਗ ਲਾ ਕੇ, ਦਵਾਈਆਂ ਪਾ ਕੇ ਔਰ 100% ਹੀ ਸਾੜ ਰਹੇ ਹਾਂ, ਸਾਡੇ ਤੇ ਕਬਜ਼ਾ ਇਸ ਵੇਲੇ ਹੈਗਾ ਮਨਸੈਂਟੋ, ਐਕਸਲ, ਬਾਇਰ, ਸਿੰਜੈਂਟਾ, ਇਹ 12-13 ਕੰਪਨੀਆਂ ਨੇ, ਵਿਦੇਸ਼ੀ ਕੰਪਨੀਆਂ।
ਹਾਂਜੀ, ਇਹ ਬੜੀ ਵੱਡੀ
ਠੀਕ। ਔਰ ਉਹ ਕੰਪਨੀਆਂ ਦਾ ਗਲਬਾ ਹੋਣ ਕਰਕੇ ਪੰਜਾਬ ਜਿਹੜਾ ਆ, ਇੰਡੀਆ ਜਿਹੜਾ ਆ, ਇਹ ਮਤਲਬ ਸਾਰਾ ਜ਼ਹਿਰੀਲਾ ਜਿਹੜਾ ਆ, ਉਹ ਪੈਦਾਇਸ਼ ਜਿਹੜੀ ਆ ਸਾਡੀ ਖੇਤੀ ਦੀ, ਉਹ ਹੋ ਰਹੀ ਆ ਤੇ ਕੀਟ ਜਿਹੜੇ ਸਾਡੇ ਮਿੱਤਰ ਸੀਗੇ, ਹਾਂਜੀ, ਹਾਂਜੀ। ਉਹ ਸਾਰੇ ਜਿਹੜੇ ਸੀ ਉਹ ਖਤਮ ਹੋ ਗਏ।
ਇੱਕ ਗੱਲ ਇੱਥੇ ਕਲੀਅਰ ਕਰੋ ਸਰਦਾਰ ਜੀ ਕਿ ਜਿਹੜੀ ਇਹ ਅੱਗ ਲਾਉਂਦੇ ਆ ਝੋਨੇ ਤੋਂ ਬਾਅਦ, ਇਹ ਕਿੰਨੀ ਕੁ ਸਹੀ ਆ ਤੇ ਕਿੰਨੀ ਕੁ ਗਲਤ ਆ?
ਉਹ ਕਿਸੇ ਸ਼ਾਇਰ ਨੇ ਕਿਹਾ ਵੀ ਸੱਚ ਆਖਾਂ ਤਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਛ ਬਚਦਾ ਏ, ਪਰ ਮੂੰਹ ਆਈ ਬਾਤ ਨਾ ਰਹਿੰਦੀ ਏ ਤੇ ਰੁਕ ਰੁਕ ਕੇ ਜੀਭੋਂ ਕਹਿੰਦੀ ਏ।
ਵਾਹ ਜੀ।
ਉਹਦੇ ਨਾਲ ਜਿਹੜੇ ਸਾਡੇ ਮਿੱਤਰ ਕੀਟ ਸੀ, ਹਾਂਜੀ। 85% ਮੈਂ ਤੁਹਾਨੂੰ ਦੱਸਿਆ, ਉਹ ਵੀ ਸੜ ਗਏ। ਹਾਂਜੀ। ਵਾਤਾਵਰਨ ਜਿਹੜਾ ਸੀ ਉਹ ਧੁੰਦਲਾ ਹੋ ਗਿਆ।
ਖਰਾਬ ਹੋਇਆ।
ਬਾਬਾ ਜੀ ਨੇ ਕਿਹਾ ਸੀ ਅੱਜ ਤੋਂ 560, 65, 70 ਸਾਲ ਪਹਿਲਾਂ ਬਾਬਾ ਨਾਨਕ ਜੀ ਨੇ, ਹਾਂਜੀ। ਪਵਨ ਗੁਰੂ, ਪਾਣੀ ਪਿਤਾ ਤੇ ਧਰਤੀ ਮਾਤਾ। ਉਹਨੇ ਕਿਹਾ ਸੀ ਤਿੰਨਾਂ ਨੂੰ ਸੰਭਾਲੋਗੇ ਤੇ ਬਚੋਗੇ। ਹਾਂਜੀ। ਹਵਾ ਸਾਡੀ ਫਸਟ ਨੀਡ ਆ, ਕਿਉਂਕਿ ਜੇ ਸਾਹ 1 ਮਿੰਟ ਨਹੀਂ ਆਇਆ ਤੇ ਅਸੀਂ ਗਏ।
ਖਤਮ।
ਪਾਣੀ ਸਾਡੀ ਸੈਕੰਡ ਨੀਡ ਆ। ਹਾਂਜੀ। ਔਰ ਧਰਤੀ ਜਿਹੜੀ ਆ, ਜਿਹਦੇ ਵਿੱਚੋਂ ਅਸੀਂ ਨਿਕਲੇ ਆ, ਜਿਹਦੇ ਵਿੱਚ ਜਾਣਾ ਆ, ਆਲ ਲਿਵਿੰਗ ਥਿੰਗ ਦੀ ਜਿਹੜੀ ਜ਼ਿੰਦਗੀ ਆ, ਹਾਂਜੀ। ਉਹ ਧਰਤੀ ਦੇ ਨਾਲ ਜੁੜੀ ਹੋਈ ਆ, ਇਹਨਾਂ ਤਿੰਨਾਂ ਚੀਜ਼ਾਂ ਨਾਲ ਜੁੜੀ ਹੋਈ ਆ। ਬਿਲਕੁਲ। ਔਰ ਅਸੀਂ ਪਵਨ ਗੁਰੂ ਪਾਣੀ ਪਿਤਾ ਪੜ੍ਹ ਕੇ, ਹਾਂਜੀ। ਉਹਦੇ ਤੇ ਅਮਲ ਨਹੀਂ ਕੀਤਾ। ਬਾਬਾ ਜੀ ਸਾਨੂੰ ਉਪਦੇਸ਼ ਦੇ ਗਏ ਸੀ ਕਿ ਹੇ ਇਨਸਾਨ, ਇਹ ਤੂੰ ਆਪ ਵੀ ਬਚੇਗਾ ਤੇ ਆਲ ਲਿਵਿੰਗ ਥਿੰਗ, ਹਾਂਜੀ। ਆਲ ਲਿਵਿੰਗ ਥਿੰਗ ਦੇ ਵਿੱਚ ਫਸਲਾਂ ਵੀ ਆ ਗਈਆਂ, ਕੀੜ ਵੀ ਆ ਗਏ, ਜਾਨਵਰ ਵੀ ਆ ਗਏ, ਮਨੁੱਖ ਵੀ ਆ ਗਿਆ, ਸਾਰਾ ਕੁਛ ਆ ਗਿਆ। ਬਿਲਕੁਲ। ਹਾਂਜੀ, ਲਿਵਿੰਗ ਥਿੰਗ ਦੇ ਵਿੱਚ। ਔਰ ਉਹਨੂੰ ਬਚਾਉਣਾ ਜਿਹੜਾ ਸੀ ਸਾਨੂੰ ਇਹਨਾਂ ਤਿੰਨਾਂ ਨੂੰ, ਇਹ ਬਹੁਤ ਜ਼ਰੂਰੀ ਸੀ। ਇਸ ਵੇਲੇ ਪਾਣੀ ਡਾਊਨ ਚੱਲ ਗਿਆ ਕਿਉਂਕਿ ਧਰਤੀ ਦੇ ਥੱਲੇ 1% ਪਾਣੀ ਆ, 97% ਪਾਣੀ ਸਮੁੰਦਰਾਂ 'ਚ ਆ, 2% ਦੇ ਕਰੀਬ ਗਲੇਸ਼ੀਅਰ ਜਿਹੜੇ ਬਰਫ਼ ਪੈਂਦੀ ਆ। ਹਾਂਜੀ। ਔਰ ਧਰਤੀ ਦਾ ਪਾਣੀ ਡਾਊਨ ਚੱਲ ਗਿਆ। ਤੁਹਾਨੂੰ ਪਤਾ ਹੀ ਹੈ, ਰੋਜ਼ ਤੁਸੀਂ ਪੜ੍ਹਦੇ ਹੋ, ਦਰਖਤ ਸੁੱਕ ਰਹੇ ਆ।
ਇਨ ਸ਼ਾਰਟ ਆਪਾਂ ਕਹਿ ਸਕਦੇ ਆ ਵੀ ਅੱਗ ਲਾਉਣੀ ਬਿਲਕੁਲ ਹੀ ਮਾੜੀ ਆ।
ਅੱਗ ਲਾਉਣੀ ਜਿਹੜੀ ਆ, ਉਹ ਗਲਤ ਆ।
ਇਹ ਸਿਰਫ ਆਪਣਾ ਟਾਈਮ ਬਚਾਉਣ ਵਾਸਤੇ, ਆਪਣਾ
ਟਾਈਮ ਬਚਾਉਣ ਵਾਸਤੇ ਕਹਿ ਲਓ, ਹਾਂਜੀ। ਜਾਂ ਤੁਸੀਂ ਇਹ ਕਹਿ ਲਓ ਕਿ ਡਿਪਾਰਟਮੈਂਟ, ਯੂਨੀਵਰਸਿਟੀਆਂ, ਸਰਕਾਰਾਂ ਕਿਸਾਨਾਂ ਦੀ ਮਦਦ ਨਹੀਂ ਕਰਦੀਆਂ। ਮੁੱਕਦੀ ਗੱਲ ਇਹ ਆ, ਕਿਸਾਨ ਜਿਹੜਾ ਆ, ਅੱਜ ਵੀ ਘਾਟੇ 'ਚ ਆ, ਕੱਲ੍ਹ ਵੀ ਘਾਟੇ 'ਚ ਸੀ, ਔਰ ਪਿੱਛੇ ਤੁਸੀਂ 100 ਸਾਲ ਚੱਲ ਜਾਓ, ਉਦੋਂ ਵੀ ਕਿਸਾਨ ਘਾਟੇ 'ਚ ਸੀ। ਕਿਸਾਨ ਦੀ ਇੱਕ ਖਾਸੀਅਤ ਆ, ਉਹ ਹਿਸਾਬ ਨਹੀਂ ਕਰਦਾ। ਜੇ ਉਹ ਹਿਸਾਬ ਕਰੇ, ਹੁਣ ਇੱਕ ਦੁਕਾਨਦਾਰ ਹੈ, ਉਹਦੀ ਇੱਕ ਮਰਲੇ 'ਚ ਦੁਕਾਨ ਆ, ਉਹਨੂੰ ਪਤਾ ਮੇਰੇ ਅੰਦਰ ਕੀ ਪਿਆ, ਮੈਂ ਰਾਤ ਨੂੰ ਕਿੰਨੀ ਸੇਲ ਕੀਤੀ ਆ ਤੇ ਕਿੰਨਾ ਮੈਂ ਮਾਲ ਲਿਆਂਦਾ ਸੀ। ਹਾਂਜੀ। ਜੱਟ ਵਿਚਾਰੇ ਦਾ ਕੁਦਰਤ ਤੇ ਨਿਰਭਰ ਕਰਦਾ, ਗੜੇ ਪੈ ਗਏ, ਮੀਂਹ ਪੈ ਗਿਆ, ਨੁਕਸਾਨ ਹੋ ਗਿਆ। ਜੱਟ ਦਾ ਕੀ ਕਸੂਰ ਆ? ਮੰਡੀ 'ਚ ਪਏ ਦਾਣਿਆਂ ਦੇ ਉੱਤੇ ਮੀਂਹ ਗੜੇ ਪੈ ਜਾਂਦੇ ਆ, ਨੁਕਸਾਨ ਹੋ ਜਾਂਦਾ ਆ ਔਰ ਜੱਟ ਜਿਹੜਾ ਆ ਉਹ ਰੁਲ ਜਾਂਦਾ ਆ, ਜੱਟ ਸੁਸਾਈਡ ਕਰ ਰਿਹਾ ਆ। ਔਰ 2001 ਤੋਂ 2016 ਤੱਕ, ਹਾਂਜੀ, ਕਿੰਨੇ ਕਿਸਾਨ ਜਿਹੜੇ ਸੀਗੇ, 1,60,000 ਦੇ ਕਰੀਬ ਜਿਹੜੇ ਸੀ, ਉਹ ਸੁਸਾਈਡ ਕਰ ਗਏ।
ਕਰ ਗਏ ਜੀ।
ਹਾਂਜੀ। ਉਹ ਸੁਸਾਈਡ ਕਰਨਾ, ਕਿਸਾਨ ਦਾ ਦਿਲ ਕਰਦਾ ਵੀ ਮੈਂ ਬੱਚੇ ਛੱਡ ਕੇ ਚੱਲ ਜਾਂ? ਕਿਉਂਕਿ ਕਿਸਾਨ ਦੀ ਇਨਕਮ ਨਹੀਂ, ਨਾ ਤੇ ਮਿਲਕ ਪ੍ਰੋਡਕਟ ਤੇ ਕੋਈ ਪ੍ਰੋਸੈਸਿੰਗ ਯੂਨਿਟ ਆ, ਨਾ ਫਰੂਟ ਤੇ ਪ੍ਰੋਸੈਸਿੰਗ ਯੂਨਿਟ ਆ, ਔਰ ਨਾ ਸਾਡੇ ਕੋਈ ਦਾਲਾਂ ਤੇ ਪ੍ਰੋਸੈਸਿੰਗ ਯੂਨਿਟ ਆ। ਔਰ ਜੇ ਪ੍ਰੋਸੈਸਿੰਗ ਯੂਨਿਟ ਲੱਗੇ ਹੋਣ ਤੇ ਕਿਸਾਨ ਦੀ ਆਮਦਨ ਕਈ ਗੁਣਾ ਵਧਣੀ।
ਬਿਲਕੁਲ। ਸਰਦਾਰ ਜੀ, ਇਹ ਦੱਸੋ ਕਿ ਇਸ ਪੇੜ ਬਾਰੇ ਕੀ ਤੁਸੀਂ ਜਾਣਕਾਰੀ ਦਿਓਗੇ ਸਾਨੂੰ?
ਇਹ ਪੇੜ ਦੀ ਬੜੀ ਮਹੱਤਤਾ ਜੀ। ਹਾਂਜੀ। ਇਹਦਾ ਨਾਂ ਹੈ ਅਗਰਵੁੱਡ। ਅੱਛਾ ਜੀ। ਤੁਸੀਂ ਹੁਣ ਉਹਦੇ ਤੇ ਗੂਗਲ ਤੇ ਵੀ ਦੇਖ ਸਕਦੇ ਹੋ। ਹਾਂਜੀ। ਤੇ ਇਹ ਪੇੜ ਜਿਹੜਾ ਆ, ਹਾਂਜੀ, ਇਹ 9 ਸਾਲ ਬਾਅਦ ਜੋ ਸਾਨੂੰ ਰਿਟਰਨ ਮਿਲਿਆ ਸੀ।